ਲਓ ਜੀ, ਅੱਜ ਪਹੁੰਚੇ ਸੀਗੇ ਹਰਿਦੁਆਰ। ਇੱਥੇ ਜਿਹੜਾ ਜੋ ਵੀ ਦੋਸਤ ਖਾਣ ਪੀਣ ਦੇ ਸ਼ੌਕੀਨ ਆ, ਉਹਨਾਂ ਦੇ ਲਈ ਤੁਸੀਂ ਸਾਹਮਣੇ ਦੇਖ ਸਕਦੇ ਹੋ ਮਧੁਰਾ ਵਾਲੇ ਕੀ ਪ੍ਰਾਚੀਨ ਦੁਕਾਨ। ਇੱਥੇ ਤੁਹਾਨੂੰ ਜਿਹੜਾ ਕਿ ਪੂੜੀਆਂ, ਸਮੋਸੇ ਤੇ ਜਿਹੜੇ ਪੇੜੇ ਤੇ ਬਰਫੀ, ਹੋਰ ਵੀ ਕਈ ਤਰ੍ਹਾਂ ਦਾ ਜਿਹੜਾ ਸਮਾਨ ਸਪੈਸ਼ਲ ਆਰਡਰ ਤੇ ਮਿਲੂਗਾ ਤੇ ਮਿਲੂਗਾ ਜਿਹੜਾ ਬਹੁਤ ਪਿਓਰਟੀ ਔਰ ਬਹੁਤ ਹੀ ਵਧੀਆ ਮਿੱਠਾ। ਜਿਹੜੇ ਜਿਹੜੇ ਦੋਸਤਾਂ ਨੇ ਟੇਸਟ ਕੀਤਾ, ਉਹ ਕਮੈਂਟ ਕਰਨ ਤੇ ਜੋ ਵੀ ਹਰਿਦੁਆਰ ਆ ਰਹੇ ਆ, ਇੱਕ ਵਾਰੀ ਉਹ ਮਧੁਰਾ ਵਾਲੇ, ਬਿਲਕੁਲ ਗੰਗਾ ਘਾਟ ਤੋਂ ਬਿਲਕੁਲ ਨੇੜੇ ਜਿਹੜੀ ਇਹ ਦੁਕਾਨ ਹੈ ਮਧੁਰਾ ਵਾਲਿਆਂ ਦੀ, ਤੇ ਟੇਸਟ ਕਰਨਾ ਤੇ ਕਮੈਂਟ ਕਰਕੇ ਦੱਸਣਾ ਜਿਹੜੇ ਜਿਹੜੇ ਦੋਸਤ ਇੱਥੇ ਆਏ ਹੋਏ ਆ ਕਿ ਕਿਵੇਂ ਦਾ ਉਹਨਾਂ ਨੂੰ ਜਿਹੜਾ ਖਾਣਾ ਲੱਗਿਆ। ਤੇ ਤੁਸੀਂ ਦੇਖ ਸਕਦੇ ਹੋ ਇੱਥੇ ਕਿੰਨੇ ਵਰਕਰ ਜਿਹੜੇ ਕੰਮ ਕਰਦੇ ਆ ਤੇ ਬਿਲਕੁਲ ਤੁਹਾਨੂੰ ਚੀਜ਼ ਜਿਹੜੀ ਪਿਓਰ ਮਿਲੂਗੀ ਜੀ।